ਸਾਡੇ ਪ੍ਰੋਗਰਾਮਾਂ 'ਚ ਪੁੱਤ ਕਲੇਸ਼ ਪੈਣਾ ਹੀ ਪੈਣਾ ਹੁੰਦਾ ਹੈ।
ਮੰਮੀ, ਤੁਸੀਂ ਸਹੀ ਕਿਹਾ, ਸਾਡੇ ਘਰ ਕੋਈ ਵੀ ਪ੍ਰੋਗਰਾਮ ਹੋ ਜੇ, ਉਹ ਵੀ ਕਲੇਸ਼ ਤੋਂ ਬਗੈਰ ਮੈਂ ਮੰਨਦਾ ਨਹੀਂ ਆ। ਜੇ ਸਾਡੇ ਮੂੰਹ ਚੁੱਪ ਰਹਿਣ ਤੇ ਫਿਰ ਰਿਸ਼ਤੇਦਾਰਾਂ ਦੇ ਖੁੱਲ ਜਾਂਦੇ ਆ, ਜੇ ਰਿਸ਼ਤੇਦਾਰਾਂ ਦੇ ਚੁੱਪ ਹੋਣ ਫਿਰ ਪਤਾ ਨਹੀਂ ਕਿਤੋਂ ਨਾ ਕਿਤੋਂ ਚਿੱਚੜ ਛਿੜ ਜਾਂਦੀ ਹੈ ਤੇ ਕਲੇਸ਼ ਪੈ ਜਾਂਦਾ। ਗੱਲ ਕੀ ਹੋਈ ਸੀ?
ਤੈਨੂੰ ਪਤਾ ਨਾ ਤੇਰੇ ਵੱਡੇ ਭਰਾ ਦਾ ਵਿਆਹ ਧਰਿਆ ਘਰ।
ਹਾਂ,
ਰਾਤੀ ਜਾਗੋ ਹੀ ਤੇ ਤੇਰੀ ਜਲੰਧਰ ਵਾਲੀ ਮਾਮੀ ਆਂਦੀ ਵੀ ਸਿਰ ਤੇ ਜਾਗੋ ਮੈਂ ਚੁੱਕਣੀ ਆ।
ਫੇਰ
ਜਾਗੋ ਹੀ ਉਹ ਲਾਈਟਾਂ ਵਾਲੀ ਜਿਹੜੀ ਅੱਜ ਕੱਲ ਚੱਲਦੀ ਆ, ਤੇ ਮਾਮੀ ਤੇਰੀ ਕਹਿੰਦੀ ਮੈਂ ਚੁੱਕਣੀ ਆ ਤੇਲ ਵਾਲੀ ਜਿਹਦੇ 'ਚ ਤੇਲ ਪੈਂਦਾ।
ਹੁਣ ਤੇਲ ਵਾਲੀ ਜਾਗੋ ਕਿੱਥੋਂ ਮਿਲਦੀ ਅੱਜ ਕੱਲ?
ਵੇ ਅੱਗੋਂ ਗੱਲ ਸੁਣ, ਤੇਰੀ ਵੱਡੀ ਮਾਮੀ ਲੁਧਿਆਣੇ ਵਾਲੀ, ਉਹਦੀ ਕਰਤੂਤ ਵੇਖ ਲਾ।
ਅੱਛਾ,
ਉਹ ਤੇਲ ਵਾਲੀ ਜਾਗੋ ਕੱਢ ਲਈ ਗੱਡੀ ਚੋਂ।
ਵੱਡੀ ਮਾਮੀ
ਆਹੋ, ਵੱਡੀ ਆਪਣੀ ਜਾਗੋ ਸਿਰ ਤੇ ਰੱਖੀ ਫਿਰੇ ਕੱਲੀ।
ਉਹ ਪਹਿਲੇ ਲਈ ਸੀ ਗੱਡੀ 'ਚ।
ਵੇ ਉਹ ਤੇਰੀ ਨਿੱਕੀ ਮਾਮੀ ਨੂੰ ਸਾੜਨ ਵਾਸਤੇ ਤੇ ਦੀਵੇ ਵਾਲੀ ਜਾਗੋ ਲੈ ਕੇ ਆਈ ਸੀ।
ਇਹਨਾਂ ਨੂੰ ਫਿਰ ਪਤਾ ਹੁੰਦਾ ਆ ਵੀ ਕਲੇਸ਼ ਕਿੱਥੇ ਪੈਣਾ ਆ, ਉਹੀ ਮੌਕਾ ਸਾਂਭ ਲਈਏ। ਫੇਰ
ਨਿੱਕੀ ਤੇਰੀ ਮਾਮੀ ਲਾਈਟਾਂ ਵਾਲੀ ਜਾਗੋ ਲੈ ਕੇ ਸੱਜੇ ਪਾਸੇ ਤੁਰੀ ਫਿਰੇ, ਵੱਡੀ ਮਾਮੀ ਦੀਵੇ ਵਾਲੀ ਜਾਗੋ ਰੱਖ ਕੇ ਸਿਰ ਤੇ ਉਹ ਖੱਬੇ ਪਾਸੇ ਤੁਰੀ ਫਿਰੇ।
ਅੱਗੇ ਜੀ ਪੰਦਰਾਂ ਸੋਲਾਂ ਆ, ਕਿੱਧਰ ਕਿੱਧਰ ਹੋਏ ਫਿਰ?
ਵੇ ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਹੋਈ ਨਾ, ਉਦਾਂ ਇੱਥੇ ਰਿਸ਼ਤੇਦਾਰਾਂ 'ਚ ਵੰਡ ਹੋ ਗਈ। ਅੱਧੇ ਛੋਟੀ ਮਾਮੀ ਵੱਲ ਤੁਰੇ ਫਿਰਨ, ਅੱਧੇ ਵੱਡੀ ਮਾਮੀ ਵੱਲ ਤੁਰੇ ਫਿਰਨ। ਤੇ ਵਿਆਹ ਵਾਲਾ ਮੁੰਡਾ ਮਾਮੀਆਂ ਦਾ ਮਾਨ ਤਾਨ ਰੱਖਣ ਵਾਸਤੇ ਕਦੀ ਸੱਜੇ ਪਾਸੇ ਜਾਵੇ ਭੱਜ ਕੇ, ਕਦੀ ਖੱਬੇ ਪਾਸੇ ਜਾਵੇ, ਫਿਰ ਘਰੋਂ ਹੀ ਭੱਜ ਗਿਆ ਵਿਚਾਰਾ, ਲੱਭਣ ਨਹੀਂ ਡਿਆ ਹੁਣ।
ਵਿਆਹ ਵਾਲਾ ਮੁੰਡਾ ਨਹੀਂ ਲੱਭਣ ਡਿਆ ਹੁਣ?
ਨਾ,
ਅਖਬਾਰ ਅਖਬੂਰ 'ਚ ਐਡ ਦੋ, ਮੈਂ ਵੀ ਇੰਸਟਾਗ੍ਰਾਮ ਤੇ ਸਟੋਰੀ ਪਾ ਦਿੰਦਾ, ਕਿੱਧਰ ਗਿਆ ਵਿਚਾਰਾ।
ਜਦੋਂ ਵਿਆਹ ਵਾਲਾ ਮੁੰਡਾ ਘਰੋਂ ਭੱਜ ਗਿਆ ਫਿਰ ਮਾਮੀਆਂ ਵੀ ਇੱਕ ਮਿੱਕ ਹੋ ਗਈਆਂ।
ਮਾਮੀਆਂ ਨੂੰ ਕਹਿ ਹੋ ਜਾਓ ਚੌੜੀਆਂ ਤੁਸੀਂ ਵੀਰੇ।